ਜੀ ਬਿਲਕੁਲ, ਵੋਟਾਂ ਦੀ ਗਿਣਤੀ ਤੁਹਾਨੂੰ ਪਤਾ ਵੀ ਗਿਣਤੀ ਦੀਆਂ ਦਸ ਜਾਂ ਬਾਰਾਂ ਜਾਂ ਬਲ ਪੰਜ ਜਾਂ ਸੱਤ ਹੋਣਗੀਆਂ ਗਿਣਤੀ ਦੀਆਂ ਵੋਟਾਂ, ਪਰ ਉਹਨਾਂ ਦੇ ਨਾਲ ਤੁਸੀਂ ਇੱਥੋਂ ਸੋਲਾਂ ਪਿੰਡ ਅੱਗੇ ਆ, ਸੋਲਾਂ ਜਾਂ ਸਤਾਰਾਂ ਪਿੰਡ ਅੱਗੇ ਨੇ। ਔਰ ਸੋ ਇਹਨਾਂ ਦੇ ਵਿੱਚੋਂ ਜਿਹੜੀਆਂ ਵੋਟਾਂ ਵੀ ਉਹ ਵੀ ਸਾਨੂੰ ਕਲਾਕਾਰ ਭਰਾ ਜੀ ਹੁਣੇ ਆ ਗਿਆ ਕਿ ਹਰਜੀਤ ਸਿੰਘ ਹਰਮਨ ਜੀ ਆ, ਪੰਜਾਬੀ ਲੋਕ ਗਾਇਕ, ਉਹ ਦੇ ਕੇ ਗਏ ਨੇ ਵੋਟ। ਸਰਕਾਰ ਦਾ ਪ੍ਰਬੰਧ ਜੇ ਦੇਖੋ ਜੀ, ਪਹਿਲਾਂ ਇਹ ਪ੍ਰਬੰਧ ਕੀਤੇ ਹੁੰਦੇ ਤੇ ਸਮੱਸਿਆ ਆਉਣੀ ਨਹੀਂ ਸੀ। ਸੈਂਟਰ ਦੀ ਸਰਕਾਰ ਹੈ, ਉਹ ਸੈਂਟਰ ਦੀ ਸਰਕਾਰ ਨੇ ਜਿਹੜਾ ਅਫਗਾਨਿਸਤਾਨ ਦੇ ਵਿੱਚ ਆਇਆ, ਆਪਣੇ ਭਰਾ ਨੇ ਸਾਰੇ, ਇਨਸਾਨੀਅਤ ਦੇ ਪੱਖੋਂ ਆਪਾਂ ਉਹਨਾਂ ਦੀ ਨਾ ਕਰਦੇ ਆ, ਪਰ ਜੇ ਇੱਕ ਗੱਲਾਂ ਸੁਣੀਏ ਵੀ ਅਫਗਾਨਿਸਤਾਨ ਤੁਹਾਨੂੰ ਦਿਸ ਸਕਦਾ ਤੇ ਤੁਹਾਨੂੰ ਪੰਜਾਬ ਨਹੀਂ ਪੰਜਾਬ ਨਹੀਂ ਦਿਸ ਸਕਦਾ।
ਪੰਜਾਬ ਨਹੀਂ ਦਿਸ ਰਿਹਾ।
ਇਹ ਰਾਜਸਥਾਨ ਦੇ ਕੁਝ ਲੋਕ ਆ ਰਹੇ ਆ, ਹਰਿਆਣੇ ਦੇ ਕੁਝ ਲੋਕ ਚੱਲ ਕੇ ਆ ਰਹੇ ਆ, ਉਹਨਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਆਪਣੇ ਪੱਧਰ ਤੇ ਆ ਰਹੇ ਆ ਲੋਕ। ਤੱਕ ਤਾਂ ਕੋਈ ਨਹੀਂ ਆ ਰਿਹਾ। ਆਪਣੇ ਮੰਤਰੀ ਮੰਤਰੀਆਂ ਦੇ ਤਾਂ ਕਿਸੇ ਦੀ ਤੁਹਾਨੂੰ ਪਤਾ ਵੀ ਉਹਨਾਂ ਦੇ ਬਿਜੀ ਰੁਝੇਵੇਂ ਆ, ਉਹ ਕਿੱਥੇ ਆਉਂਦੇ ਆ। ਹਾਂਜੀ, ਆਉਣਗੇ ਵੀ ਤਾਂ ਤੁਹਾਨੂੰ ਵੀ ਪਤਾ ਕੀ ਗੱਲ ਆ, ਪਰ
ਐਸਐਸਐਮ ਟੀਵੀ ਦੇਖ ਰਹੇ ਹੋ ਤੇ ਇਸ ਟਾਈਮ ਅਸੀਂ ਕਾਵਾਂ ਵਾਲੀ ਪੱਤਨ ਤੇ ਬਿਲਕੁਲ ਮੌਜੂਦ ਆ। ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਤਸਵੀਰ ਦਿਖਾ ਦਿੱਤੀ ਜਾਵੇ ਕਿ ਇੱਧਰ ਦਰਿਆ ਜਿਹੜਾ ਉਹ ਪੂਰੀ ਵੱਡੀ ਮਾਤਰਾ ਦੇ ਵਿੱਚ ਚੜਿਆ ਹੋਇਆ ਤੇ ਲੋਕ ਰਾਸ਼ਨ ਪਾਣੀ ਲੈ ਕੇ ਜਾ ਰਹੇ ਆ, ਵੋਟਾਂ ਦਾ ਪ੍ਰਬੰਧ ਆ, ਪਰ ਇੱਥੇ ਹਜੇ ਵੀ ਬਹੁਤ ਸਾਰੀਆਂ ਸਮੱਸਿਆਵਾਂ ਨੇ। ਤਾਂ ਬਾਈ ਹੁਣਾਂ ਨਾਲ ਗੱਲਬਾਤ ਕਰਦੇ ਆ। ਬਾਈ, ਤੁਸੀਂ ਇਸ ਟੀਮ ਦੇ ਨਾਲ ਹੋ, ਕੀ ਸਮੱਸਿਆ ਇਸ ਟਾਈਮ, ਕੀ ਸਮੱਸਿਆ ਆ ਰਹੀ ਹੈ?
ਇਸ ਸਮੱਸਿਆ ਤਾਂ ਯਾਨੀ ਕਿ ਥਾਂ ਥਾਂ ਤੁਹਾਨੂੰ ਵੀ ਪਤਾ ਹੈ। ਇੱਕ ਤਾਂ ਅਸੀਂ ਧੰਨਵਾਦ ਕਰਦੇ ਹਾਂ, ਪਹਿਲੀ ਗੱਲ ਤਾਂ ਸਾਨੂੰ ਸਮੱਸਿਆ ਸਭ ਤੋਂ ਵੱਡੀ ਜਿਹੜੀ ਸੰਗਤ ਮੇਰੀ ਆਵਾਜ਼ ਨੂੰ ਸੁਣ ਰਹੀ ਹੈ, ਇੱਕ ਅਰਦਾਸ ਬੇਨਤੀ ਪੰਜਾਬ ਦੇ ਇਹਨਾਂ ਲੋਕਾਂ ਦੇ ਲਈ ਕਰੋ ਕਿ ਜਿਹੜੇ ਕਿ ਇਸ ਇਸ ਵਕਤ ਮੁਸ਼ਕਲ ਦੀ ਘੜੀ ਦੇ ਵਿੱਚ ਹੈ। ਉਸ ਤੋਂ ਬਾਅਦ ਜਿਹੜੀਆਂ ਸਮੱਸਿਆਵਾਂ ਆਉਂਦੀਆਂ ਨੇ, ਇਹ ਰੋਡ ਆ ਸਿੰਗਲ ਸਿੰਗਲ ਰੋਡ ਦੇ ਉੱਤੇ ਤੁਸੀਂ ਇਕੱਠ ਉਹਨਾਂ ਦੇ ਹਿਸਾਬ ਦੇ ਨਾਲ ਰਾਸ਼ਨ ਪਾਣੀ ਲੈ ਕੇ ਆਓ, ਤੇ ਸਭ ਤੋਂ ਵੱਡੀ ਜਿਹੜੀ ਸਮੱਸਿਆ ਪੈਟਰੋਲ ਵਗੈਰਾ ਜ਼ਰੂਰ ਪਹੁੰਚਦਾ ਕਰਿਓ ਇੱਥੇ ਸਾਨੂੰ।
ਵੋਟਾਂ ਵਾਸਤੇ ਪੈਟਰੋਲ ਦੀ ਸਮੱਸਿਆ।
ਹਾਂ, ਵੋਟਾਂ ਦੇ ਲਈ ਪੈਟਰੋਲ ਜਿਹੜਾ ਉਹ ਜ਼ਰੂਰ ਪਹੁੰਚਦਾ ਕਰਿਓ ਜੀ।
ਅੱਛਾ ਬਈ, ਹੋਰ ਹੋਰ ਕੋਈ ਪ੍ਰਬੰਧ? ਕਿਉਂਕਿ ਚਲੋ ਲੋਕ ਆ ਵੀ ਰਹੇ ਆ ਰਾਸ਼ਨ ਲੈ ਕੇ, ਪਰ ਮੈਨੂੰ ਇਹ ਨਹੀਂ ਲੱਗਦਾ ਤੁਹਾਨੂੰ ਕਿ ਵੋਟਾਂ ਦੀ ਗਿਣਤੀ ਕਿਤੇ ਨਾ ਕਿਤੇ ਘੱਟ ਆ?
ਬਿਲਕੁਲ ਜੀ ਬਿਲਕੁਲ, ਵੋਟਾਂ ਦੀ ਗਿਣਤੀ ਤੁਹਾਨੂੰ ਪਤਾ ਵੀ ਗਿਣਤੀ ਦੀਆਂ ਦਸ ਜਾਂ ਬਾਰਾਂ ਜਾਂ ਬਲ ਪੰਜ ਜਾਂ ਸੱਤ ਹੋਣਗੀਆਂ ਗਿਣਤੀ ਦੀਆਂ ਵੋਟਾਂ, ਪਰ ਉਹਨਾਂ ਦੇ ਨਾਲ ਤੁਸੀਂ ਇੱਥੋਂ ਸੋਲਾਂ ਪਿੰਡ ਅੱਗੇ ਆ, ਸੋਲਾਂ ਜਾਂ ਸਤਾਰਾਂ ਪਿੰਡ ਅੱਗੇ ਨੇ। ਔਰ ਸੋ ਇਹਨਾਂ ਦੇ ਵਿੱਚੋਂ ਜਿਹੜੀਆਂ ਵੋਟਾਂ ਵੀ ਉਹ ਵੀ ਸਾਨੂੰ ਕਲਾਕਾਰ ਭਰਾ ਜੀ ਹੁਣੇ ਆ ਗਿਆ ਕਿ ਹਰਜੀਤ ਸਿੰਘ ਹਰਮਨ ਜੀ ਆ, ਪੰਜਾਬੀ ਲੋਕ ਗਾਇਕ, ਉਹ ਦੇ ਕੇ ਗਏ ਨੇ ਵੋਟ, ਪ੍ਰੋਵਾਈਡ ਕਰਵਾ ਕੇ ਗਏ ਨੇ, ਤੇ ਅਸੀਂ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ। ਹੋਰ ਵੀ ਜਿੰਨੀ ਵੀ ਪੰਜਾਬੀ ਮਿਊਜ਼ਿਕ ਇੰਡਸਟਰੀ ਜਿਹੜੀ ਸਾਡੇ ਨਾਲ ਜੁੜੀ ਵੀ ਆ, ਜਿਹੜੀ ਕਿ ਵੋਟਾਂ ਦਾ ਉਹਨਾਂ ਕੀ ਲੈਂਦੇ ਵੀ ਪਹੁੰਚਦੀਆਂ ਕਰ ਰਹੇ, ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਮੁਸ਼ਕਲ ਹੈ ਵੀ ਵੋਟਾਂ ਜੇ ਹੋਰ ਆ ਜਾਣ ਤਾਂ ਬਹੁਤ ਚੰਗੀ ਗੱਲ ਆ।
ਕਿਵੇਂ ਦੇਖਦੇ ਹੋ ਸਰਕਾਰ ਦੇ ਪ੍ਰਬੰਧ ਨੂੰ? ਕੀ ਲੱਗਦਾ ਨਹੀਂ ਸੀ ਵੀ ਪਹਿਲਾਂ ਹੀ ਇਹ ਪ੍ਰਬੰਧ ਕਰ ਲੈਣਾ ਚਾਹੀਦਾ ਸੀ ਇਹ ਸਮੱਸਿਆ ਨੇ?
ਬਿਲਕੁਲ, ਸਰਕਾਰ ਦਾ ਪ੍ਰਬੰਧ ਜੇ ਦੇਖੋ ਜੀ, ਪਹਿਲਾਂ ਇਹ ਪ੍ਰਬੰਧ ਕੀਤੇ ਹੁੰਦੇ ਤੇ ਸਮੱਸਿਆ ਆਉਣੀ ਨਹੀਂ ਸੀ। ਹੁਣ ਤੇ ਲੋਕ ਆ ਜਿਹੜੇ ਇੱਕ ਦੂਜਾ ਪੰਜਾਬ ਹੈ, ਤੁਸੀਂ ਮੈਂ ਪਿੱਛੇ ਜਿਹੇ ਕੱਲ੍ਹ ਇੱਕ ਆਡੀਓ ਦੇਖ ਰਿਹਾ ਸੀਗਾ, ਉਹਦੇ ਵਿੱਚ ਜਿਹੜੀ ਸੈਂਟਰ ਦੀ ਸਰਕਾਰ ਹੈ, ਉਹ ਸੈਂਟਰ ਦੀ ਸਰਕਾਰ ਨੇ ਜਿਹੜਾ ਅਫਗਾਨਿਸਤਾਨ ਦੇ ਵਿੱਚ ਆਇਆ, ਆਪਣੇ ਭਰਾ ਨੇ ਸਾਰੇ, ਇਨਸਾਨੀਅਤ ਦੇ ਪੱਖੋਂ ਆਪਾਂ ਉਹਨਾਂ ਦੀ ਨਾ ਕਰਦੇ ਆ, ਪਰ ਜੇ ਇੱਕ ਗੱਲਾਂ ਸੁਣੀਏ ਵੀ ਅਫਗਾਨਿਸਤਾਨ ਤੁਹਾਨੂੰ ਦਿਸ ਸਕਦਾ ਤੇ ਤੁਹਾਨੂੰ ਪੰਜਾਬ ਨਹੀਂ ਪੰਜਾਬ ਨਹੀਂ ਦਿਸ ਸਕਦਾ।
ਪੰਜਾਬ ਨਹੀਂ ਦਿਸ ਰਿਹਾ। ਹਾਂ ਬਿਲਕੁਲ।
ਇਹ ਪੰਜਾਬ ਗੁਰੂਆਂ ਦੇ ਨਾਂ ਤੇ ਵਸਦਾ, ਬਾਬਾ ਨਾਨਕ ਮਿਹਰ ਭਰਿਆ ਹੱਥ ਰੱਖੇ ਪੰਜਾਬ ਤੇ, ਦਸਵਾਂ ਗੁਰੂ ਮਿਹਰ ਰੱਖਣ ਪੰਜਾਬ ਤੇ, ਗੁਰੂ ਗ੍ਰੰਥ ਸਾਹਿਬ ਜੀ ਮਿਹਰ ਕਰਨ ਪੰਜਾਬ ਤੇ, ਪੰਜਾਬ ਹੀ ਪੰਜਾਬ ਦੇ ਲਈ ਖੜਿਆ।
ਵਰਨਾ ਜਿਹੜੇ ਆਮ ਲੋਕ, ਮੇਰਾ ਖਿਆਲ ਹੈ ਵੀ ਪਿੱਛੇ ਰਾਜਸਥਾਨ ਦੇ ਕੁਝ ਲੋਕ ਆ ਰਹੇ ਆ, ਹਰਿਆਣੇ ਦੇ ਕੁਝ ਲੋਕ ਚੱਲ ਕੇ ਆ ਰਹੇ ਆ, ਉਹਨਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਆਪਣੇ ਪੱਧਰ ਤੇ ਆ ਰਹੇ ਆ ਲੋਕ।
ਬਦਲਾਅ ਨੂੰ ਕਿਵੇਂ ਵੇਖਦੇ ਹੋ, ਦੋ ਹਜ਼ਾਰ ਬਾਈ ਦਾ ਬਦਲਾਅ ਜਿਹੜਾ ਪੰਜਾਬ ਦੇ ਵਿੱਚ ਹੈ?
ਪੰਜਾਬ ਦੇ ਵਿੱਚ ਦੇਖੋ ਜੀ, ਇਹ ਤਾਂ ਕੁਝ ਆਉਣ ਵਾਲਾ ਸਮਾਂ ਹੀ ਦੱਸੂ। ਜਿਹੜਾ ਖੜ ਗਿਆ ਸੋ ਤਰ ਗਿਆ। ਜਿਹੜੇ ਕਹਿੰਦੇ ਨੇ ਮੁਸ਼ਕਲ ਦੀ ਘੜੀ ਦੇ ਵਿੱਚ ਜਿਹੜਾ ਖੜ ਗਿਆ ਉਹ ਤਰ ਗਿਆ। ਹੁਣ ਜਿਹੜਾ ਮੁਸ਼ਕਲ ਦੀ ਘੜੀ ਦੇ ਵਿੱਚ ਇਹਨਾਂ ਲੋਕਾਂ ਦੇ ਨਾਲ, ਆਵਾਮ ਦੇ ਨਾਲ ਖੜਦਾ ਤੇ ਉਹਨੇ ਤਾਂ ਤਰਨਾ ਹੀ ਤਰਨਾ ਹੈ। ਤੁਸੀਂ ਆਪ ਦੇਖੋ, ਸਤਾਰਾਂ ਪਿੰਡ, ਸਤਾਰਾਂ ਪਿੰਡਾਂ ਦੇ ਵਿੱਚ ਬਜ਼ੁਰਗ ਆ ਸਾਡੇ, ਬੀਬੀਆਂ ਨੇ, ਭੈਣਾਂ, ਬੱਚੀਆਂ ਨੇ, ਨਿੱਕੇ ਨਿੱਕੇ ਬੱਚੇ ਹੋਣਗੇ ਯਾਰ, ਕੀ ਉਹਨਾਂ ਦਾ ਹਸ਼ਰ ਹੋਊਗਾ? ਤੁਸੀਂ ਆਪ ਸ- ਸਮਝਦੇ ਹੋ ਇਸ ਗੱਲ ਨੂੰ। ਤੇ ਸਤਾਰਾਂ ਪਿੰਡਾਂ ਦੇ ਵਿੱਚੋਂ ਇੱਥੇ ਤਕਰੀਬਨ ਇਹ ਫਾਜ਼ਿਲਕਾ ਇਲਾਕੇ ਦਾ ਕਾਮਾਂ ਵਾਲਾ ਪੱਤਨ ਪੁਲ ਹੈ, ਉਸ ਤੋਂ ਬਾਅਦ ਪੁਲ ਮੇਰੇ ਖਿਆਲ ਬੈਠ ਗਿਆ, ਪੁਲ ਦੇ ਉੱਤੋਂ ਦੀ ਪਾਣੀ ਚੱਲ ਰਿਹਾ। ਉਸ ਤੋਂ ਬਾਅਦ ਜਿਹੜੇ ਤੁਹਾਨੂੰ ਵੀ ਪਤਾ ਕੀ ਕੁਛ ਹੈ, ਸਤਾਰਾਂ ਪਿੰਡਾਂ ਦੇ ਲੋਕਾਂ ਦੇ ਮਨਾਂ ਦੇ ਵਿੱਚ ਕੀ ਹੋਣਾ ਹੈ।
ਕੀ ਸ- ਕੀ ਅੱਜ ਤੁਸੀਂ ਕੀ ਅ, ਸਹਾਇਤਾ ਲੈ ਕੇ ਪਹੁੰਚੇ ਹੋ ਬਾਈ ਜੀ?
ਅਸੀਂ ਜੀ ਸਹਾਇਤਾ ਲੈ ਕੇ ਲੰਗਰ ਪਾਣੀ ਦਾ ਪ੍ਰਬੰਧ ਬਾਗੇ ਵਾਲਾ ਪਿੰਡਾਂ ਪਿੰਡਾਂ ਤੋਂ ਆ ਰਿਹਾ ਸੀ, ਇੱਕ ਚਾਰੇ ਦਾ ਪ੍ਰਬੰਧ ਲੈ ਕੇ, ਫੀਡ ਦਾ ਪ੍ਰਬੰਧ ਲੈ ਕੇ ਆਏ ਆ। ਉਹਨਾਂ ਦਾ ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਆ। ਤੇ ਜ- ਸਭ ਤੋਂ ਵੱਡਾ ਹੁਣ ਅਸੀਂ ਨਕਲਾਂ ਦੇ ਜਿਹੜੇ ਕਿ ਵੀਰ ਸਾਡੇ ਸੇਵਾ ਕਰਦੇ, ਪਾਣੀ ਦੇ ਵਿੱਚ ਉਤਰਨਾ ਬਹੁਤ ਮੁਸ਼ਕਲ ਹੈ। ਤੁਹਾਨੂੰ ਦੇਖੋ ਪਾਣੀ ਦਿਨ ਮੇਰਾ ਖਿਆਲ ਹੈ ਕ- ਜਿਹੜਾ ਕੱਲ ਨਾਲੋਂ ਵਧਿਆ, ਤਕਰੀਬਨ ਮੈਂ ਅੱਧਾ ਫੁੱਟ ਪਾਣੀ ਵੱਧ ਚੁੱਕਿਆ।
ਕੱਲ ਨਾਲੋਂ ਵਧਿਆ,
ਹੋਰ ਵੀ ਪਾਣੀ ਦੇ ਮੈਨੂੰ ਜਿਵੇਂ ਸੁਣਨ ਦੇ ਵਿੱਚ ਖਬਰਾਂ ਆ ਰਹੀਆਂ, ਪਾਣੀ ਹੋਰ ਜ਼ਿਆਦਾ ਵਧਣ ਦੇ ਅਸਾਰ ਨੇ।
ਜੀ ਜੀ ਜੀ। ਕੀ ਲੱਗਦਾ ਬਾਈ, ਕੋਈ ਤੁਹਾਡੇ ਇਸ ਟਾਈਮ ਦੇ ਵਿੱਚ ਕੋਈ ਐਮਐਲਏ, ਕੋਈ ਮੰਤਰੀ ਇੱਧਰ ਕਿਸੇ ਨੇ ਪਹੁੰਚ ਕੀਤੀ?
ਨਹੀਂ, ਹਜੇ ਤੱਕ ਤਾਂ ਕੋਈ ਨਹੀਂ ਆ ਰਿਹਾ। ਆਪਣੇ ਮੰਤਰੀ ਮੰਤਰੀਆਂ ਦੇ ਤਾਂ ਕਿਸੇ ਜੀ ਤੁਹਾਨੂੰ ਪਤਾ ਵੀ ਉਹਨਾਂ ਦੇ ਬਿਜੀ ਰੁਝੇਵੇਂ ਆ, ਉਹ ਕਿੱਥੇ ਆਉਂਦੇ ਆ ਹਾਂਜੀ, ਆਉਣਗੇ ਵੀ ਤਾਂ ਤੁਹਾਨੂੰ ਵੀ ਪਤਾ ਕੀ ਗੱਲ ਆ, ਪਰ ਕਿਰਾਂ ਆਵਾਮ ਜਿਹੜੀ ਆਮ ਲੋਕ ਆ ਉਹ ਆਪੋ ਆਪਣੇ ਹਾਂ ਬਿਲਕੁਲ ਜੀ, ਯਾਨੀ ਕਿ ਕਹਿੰਦੇ ਨੇ ਆ- ਆਵਾ- ਆਮ ਲੋਕ ਜਿਹੜੇ ਆਂਦੇ ਪੰਜਾਬੀ ਪੰਜਾਬੀ ਦੇ ਨਾਲ ਖੜਿਆ, ਹੋਰ ਕੋਈ ਨਹੀਂ ਹੈ ਸਿਸਟਮ।
ਜੀ। ਪੰਜਾਬੀ ਪੰਜਾਬੀ ਦੇ ਨਾਲ ਇਸ ਟਾਈਮ ਖੜੇ। ਤੁਸੀਂ ਲੋਕਲ ਹੀ ਹੋ ਬਾਈ?
ਹਾਂਜੀ ਬਾਈ, ਲੋਕਲ।
ਦਿੱਕਤ ਕੀ ਵੱਧ ਕੀ ਦਿੱਕਤ ਆ ਰਹੀ ਹੈ ਇਸ ਟਾਈਮ?
ਦਿੱਕਤ ਤਾਂ ਬਾਈ ਜੀ ਹੁਣ ਇਸ ਟਾਈਮ ਰਾਸ਼ਨ ਵੀ ਵਾਧੂ ਹੋ ਗਿਆ ਜੀ, ਜੋ ਕਿ ਵੀਰ ਸਾਡੇ ਭਰਾ ਲੈ ਕੇ ਆਏ ਸੀ, ਰਾਸ਼ਨ ਵੀ ਕਾਫੀ ਹੋ ਚੁੱਕਿਆ ਜੀ। ਪੈਟਰੋਲ ਦੀ ਜ਼ਰੂਰਤ ਹੈਗੀ ਹੈ ਜੀ ਬੋਟਾਂ ਲਈ, ਪੈਟਰੋਲ ਦੀ ਦਿੱਕਤ ਆ ਰਹੀ ਹੈ ਜੀ। ਜੋ ਵੀ ਪੈਟਰੋਲ ਦੀ ਸੇਵਾ ਕਰਨਾ ਚਾਹੁੰਦਾ ਜੀ ਕਰ ਸਕਦਾ ਜੀ।